ਜੀ ਨਮਸਕਾਰ ਜੀ, ਮੇਰਾ ਨਾਮ ਸੰਨੀ ਪ੍ਰਧਾਨ ਹੈ। ਮੈਂ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ।
ਸਰ, ਆਪਣੇ ਸੰਗਠਨ ਬਾਰੇ ਦੱਸਿਓ ਕਿ ਕੀ ਕੀ ਇਹਨਾਂ ਦੇ ਜਿਹੜੇ ਆ ਐਕਟੀਵਿਟੀਆਂ ਹੈਗੀਆਂ।
ਸਾਡੇ ਸੰਗਠਨ ਦੀ ਐਕਟੀਵਿਟੀ ਇਹ ਹੈ ਕਿ ਜਿਹੜੇ ਵੀ ਗਰੀਬ ਲੋਕ ਨੇ, ਚਾਹੇ ਕੁੜੀਆਂ ਦਾ ਵਿਆਹ ਹੋਏ, ਚਾਹੇ ਕੋਈ ਵਿਡੋ ਵਿਡੋ ਹੋਏ, ਜੋ ਸਮਝੋ ਕਿ ਜ਼ਿਆਦਾ ਉਮਰ ਦੇ ਹੋਣ, ਉਹਦੇ ਵਾਸਤੇ, ਔਰ ਜੋ ਨਸ਼ੇ ਦੇ ਵਾਸਤੇ, ਜਿਹੜੇ ਬੱਚੇ ਪੜ੍ਹ ਹੀ ਨਹੀਂ ਸਕਦੇ ਹੈ ਉਹਦੇ ਵਾਸਤੇ, ਔਰ ਖਾਸ ਕਰ ਗੋ ਰਕਸ਼ਾ ਵਾਸਤੇ ਅਸ ਖਲੋਤੇ।
ਸਰ, ਜ- ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸ਼ਹਿਰਾਂ 'ਚ, ਜ਼ਿਲ੍ਹਿਆਂ 'ਚ, ਕਸਬਿਆਂ 'ਚ ਜਿਹੜਾ ਸੰਗਠਨ ਦੇ ਟੀਮਾਂ ਬਣਾਈਆਂ ਜਾ ਰਹੀਆਂ ਜੀ?
ਹਾਂਜੀ, ਇਸੇ ਅसें ਸਭ ਤੋਂ ਪਹਿਲੇ ਅੰਮ੍ਰਿਤਸਰ ਤੋਂ ਸਟਾਰਟ ਹੋਏ ਹਾਂ। ਇੱਥੋਂ ਦੇ ਅਸੀਂ ਪ੍ਰੈਜ਼ੀਡੈਂਟ ਬਣਾਇਆ ਔਰ ਪਟਿਆਲਾ ਰੋਡ ਦੇ ਉੱਪਰ ਅਸੀਂ ਆਪਣਾ ਆਫਿਸ ਖੋਲ੍ਹਿਆ। ਅਸ ਉਸੀ ਚੀਜ਼ ਦੀ ਅੱਜ ਓਪਨਿੰਗ ਹੀ।
ਸਰ, ਕਿੰਨੇ ਚਿਰ ਤੋਂ ਇਹ ਸੰਗਠਨ ਜਿਹੜਾ ਸਟਾਰਟ?
ਇਹ ਸੰਗਠਨ ਕੋਈ ਤਿੰਨ ਚਾਰ ਸਾਲ ਤੋਂ ਸਟਾਰਟ ਹੈ।
ਤੇ ਸਟਾਰਟਿੰਗ ਇਹਦੇ ਜਿਹੜੇ ਕਿੱਥੋਂ, ਜੰਮੂ ਤੋਂ ਤੁਸੀਂ ਕਰ ਰਹੇ ਹੋ?
ਹਾਂਜੀ, ਜੰਮੂ ਤੋਂ, ਗਾਂਧੀ ਨਗਰ ਤੋਂ। ਅਸੀਂ ਸਾਡਾ ਮੁੱਖ ਜਿਹੜਾ ਮੇਨ ਆਫਿਸ ਹੈ ਸਾਡਾ, ਉਹ ਗਾਂਧੀ ਨਗਰ 'ਤੇ ਆ।
ਜੈ ਸ਼੍ਰੀ ਰਾਮ ਜੀ। ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਜੋ ਅੱਜ ਓਪਨਿੰਗ ਆਫਿਸ ਖੋਲ੍ਹਿਆ, ਸਾਡੇ ਸਟੇਟ ਪ੍ਰਧਾਨ ਲਲਿਤ ਗੋਇਲ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਕਰਕੇ ਅਸੀਂ ਸਾਰੀ ਟੀਮ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਇਕੱਠੇ ਹੋਏ ਲੋਕਾਂ ਦੀਆਂ ਪਰੇਸ਼ਾਨੀਆਂ, ਲੋੜਵੰਦ ਪਰਿਵਾਰਾਂ ਵਾਸਤੇ। ਔਰ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ ਨਸ਼ਾ। ਨਸ਼ਾ ਮੁਕਤ ਪੰਜਾਬ ਵਾਸਤੇ ਅਸੀਂ ਘਰ ਘਰ ਜਾ ਕੇ ਟੀਮ ਆਪਣੀ ਪਹੁੰਚਾਂਗੇ ਔਰ ਆਪਣਾ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਵੱਲੋਂ ਮੈਸੇਜ ਦੇਵਾਂਗੇ ਕਿ ਸਾਡੇ ਨਾਲ ਲੋਕ ਜੁੜਨ। ਇਸ ਕਰਕੇ ਸਾਰਿਆਂ ਨੂੰ ਮੇਰਾ ਮੈਸੇਜ ਹੈ, ਘਰ ਘਰ ਵਿੱਚ ਇਹ ਮੈਸੇਜ ਪਹੁੰਚ ਜਾਏ ਕਿ ਲੋਕ ਸਾਡੇ ਨਾਲ ਜੁੜਨ ਔਰ ਇਸ ਸੰਗਠਨ ਦੇ ਮੈਂਬਰ ਬਣ ਕੇ ਆਪਣਾ ਪੂਰਾ ਭਾਰਤ ਨੂੰ ਅੱਗੇ ਲੈ ਕੇ ਜਾਈਏ ਅਸੀਂ।
ਸੰਗਠਨ ਵੱਲੋਂ ਕਿਹੜੇ-ਕਿਹੜੇ ਕੰਮ ਜਿਹੜੇ ਆ ਕੀਤੇ ਜਾਣਗੇ?
ਸੰਗਠਨ ਦੇ ਕੰਮ ਸਭ ਤੋਂ ਪਹਿਲਾਂ ਤੇ ਲੋੜਵੰਦ ਪਰਿਵਾਰ, ਵਿਡੋ ਲੇਡੀਜ਼ ਜਿਹੜੇ ਹੈਗੇ ਨੇ, ਨਸ਼ਾ ਜਿਨ੍ਹਾਂ ਦੇ ਬੱਚੇ ਨਸ਼ਾ ਦੇ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਦੇ ਘਰਾਂ ਜਾ ਕੇ ਅਸੀਂ ਮੈਸੇਜ ਦੇਵਾਂਗੇ, ਉਹਨਾਂ ਦਾ ਟਰੀਟਮੈਂਟ ਕਰਵਾਵਾਂਗੇ। ਸਭ ਤੋਂ ਵੱਡਾ ਮੁੱਦਾ ਇਹੀ ਹੈ ਸਰ।
ਜਿਹੜਾ ਅੱਜ ਕਿੰਨੇ ਕੁ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕ ਜੁੜ ਰਹੇ ਆ?
ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਨੇ ਔਰ ਸਾਨੂੰ ਖੁਸ਼ੀ ਹੋਈ ਆ ਕਿ ਸਾਡੇ ਨਾਲ ਇੰਨਾ ਲੋਕਾਂ ਨੇ ਇੰਟਰਸਟ ਲਿਆ ਇਹਦੇ ਵਿੱਚ, ਸੰਗਠਨ ਦੇ ਵਿੱਚ, ਕਿ ਅਸੀਂ ਇਸ ਟੀਮ ਦੇ ਨਾਲ ਜੁੜ ਕੇ ਲੋਕਾਂ ਦਾ ਹੋ ਸਕੇ ਤਾਂ ਬਚਾਅ ਨਸ਼ੇ ਦੇ ਵਿੱਚੋਂ ਕਰ ਸਕੀਏ।
ਲਲਿਤ ਜੀ ਨਾਲ ਜੁੜ ਕੇ ਜਿਹੜਾ ਮਹਿਲਾਵਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਕਿਸ ਤਰ੍ਹਾਂ ਦਾ ਇਹਨਾਂ ਵੱਲੋਂ ਤੁਹਾਨੂੰ ਸਪੋਰਟ ਮਿਲਦੀ ਹੈ?
ਹਾਂ, ਬਹੁਤ ਲੇਡੀਜ਼ ਸਾਡੇ ਨਾਲ ਜੁੜੇ ਨੇ ਅੱਜ ਔਰ ਲਲਿਤ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਕਰਕੇ ਮੇਰਾ ਸਾਰਿਆਂ ਨੂੰ ਇੱਕ ਨਿਵੇਦਨ ਆ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸੰਗਠਨ ਨਾਲ ਸਾਰੇ ਜੁੜਨ ਔਰ ਸਾਡੇ ਮੈਂਬਰ ਬਣਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਠਨ 'ਚ ਮੇਰਾ ਪਹਿਲਾ ਦਿਨ ਆ ਹਿੰਦੂ ਰਾਸ਼ਟਰੀ ਜਨ ਕਲਿਆਣ ਸੰਗਠਨ, ਇਹ ਸਾਡੇ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਪਹਿਲੇ ਦਿਨ ਅੱਜ ਬੁਲਾਇਆ ਵਾ ਅਤੇ ਵਧੀਆ ਲੱਗਾ ਵਾ ਗੱਲਾਂ ਜਿਹੜੀਆਂ ਇਹਨਾਂ 'ਤੇ ਰਾਏ ਲਈ ਆ, ਜੋ ਸੁਣੀ ਆ, ਜੋ ਇਹ ਕੰਮ ਦੱਸ ਰਹੇ ਆ, ਜੇ ਆਪਾਂ ਉਹ ਕੰਮ ਕਰਦੇ ਹਾਂ, ਉਹਨਾਂ 'ਤੇ ਨਿਰਪੱਖ ਉਤਰਦੇ ਆ ਅਤੇ ਬਹੁਤ ਵਧੀਆ ਕੰਮ ਆ ਜੀ। ਅਸੀਂ ਬਾਕੀ ਖੜ੍ਹੇ ਹਾਂ, ਜਿੱਥੇ ਸਾਡੀ ਜ਼ਰੂਰਤ ਆ ਅਸੀਂ ਪਹੁੰਚਾਂਗੇ। ਬਾਕੀ ਨਸ਼ੇ ਦਾ ਜੋ ਵੀ ਆ ਮੁੱਦਾ ਲੈ ਕੇ ਚੱਲ ਰਹੇ ਆ ਇੱਥੇ, ਨਸ਼ੇ ਤੋਂ ਦੁਨੀਆ ਬਹੁਤ ਪਰੇਸ਼ਾਨ ਆ। ਅਸੀਂ ਦੁਨੀਆ 'ਚ ਵਿਚਰਦੇ ਹਾਂ, ਮਾਂ ਪਿਓ ਪਰੇਸ਼ਾਨ ਆ, ਬੱਚੇ ਜਿਹੜੇ ਨਸ਼ਾ ਕਰਦੇ ਉਹ ਵੀ ਪਰੇਸ਼ਾਨ ਆ। ਬਾਕੀ ਘਰਾਂ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਵਾ, ਘਰਾਂ 'ਚ ਬੜੀਆਂ ਜ਼ਰੂਰਤਾਂ ਵਾ, ਜਨਾਨੀਆਂ ਪਰੇਸ਼ਾਨ ਹੁੰਦੀਆਂ ਵਾ, ਵਿਧਵਾ ਔਰਤਾਂ ਵਾ, ਛੋਟੇ ਬੱਚੇ ਆ, ਜਿਹੜੇ ਲੋਕ ਨਸ਼ਾ ਕਰਦੇ ਆ ਉਹਨਾਂ ਦੇ ਬੱਚੇ ਪੜ੍ਹ ਨਹੀਂ ਸਕਦੇ। ਅਤੇ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਵੀ ਆਪਾਂ ਅੱਜ ਦੇ ਵਿਚਾਰ ਸੁਣੇ ਆ, ਅਤੇ ਜੇ ਇਹ ਵਧੀਆ ਇੱਥੇ ਇਹਦਾ ਸ਼ੁਰੂਆਤ ਹੁੰਦੀ ਆ ਤਾਂ ਅਸੀਂ ਖੁਸ਼ ਨਸੀਬ ਹੋਵਾਂਗੇ ਜੀ।
ਕਾਫੀ ਵੱਡੀ ਗਿਣਤੀ 'ਚ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਲਲਿਤ ਗੋਇਲ ਹੈ, ਮੈਂ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਸਟੇਟ ਪ੍ਰੈਜ਼ੀਡੈਂਟ ਹਾਂ।
ਅੱਜ ਜਿਹੜਾ ਮਹੂਰਤ ਕੀਤਾ ਗਿਆ ਵਾ, ਕਿਸ ਤਰ੍ਹਾਂ ਦਾ, ਕਿੰਨੇ ਕੁ ਲੋਕ ਇੱਥੇ ਪਹੁੰਚੇ?
ਜਿਹੜਾ ਇਹ ਮਹੂਰਤ ਕੀਤਾ ਗਿਆ ਜੀ, ਅੰਮ੍ਰਿਤਸਰ ਦੇ ਪਹਿਲਾ ਆਫਿਸ ਖੋਲ੍ਹਿਆ ਹੈ ਗੁਰੂ ਦੀ ਨਗਰੀ ਦੇ ਵਿੱਚ। ਕਾਫੀ ਜਨਸੰਖਿਆ ਆਈ ਹੈ, ਜ ਕਾਫੀ ਲੋਕ ਆਏ ਨੇ ਜਿਹੜੇ ਸੰਗਠਨ ਨੂੰ ਜੁਆਇਨ ਵੀ ਕਰ ਰਹੇ ਨੇ ਔਰ ਮਿਲਣ ਵੀ ਆਏ ਨੇ।
ਸੰਗਠਨ ਕੀ ਚੀਜ਼ ਹੈ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ?
ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਗਰੀਬ ਲੋਕਾਂ, ਗ- ਗਰੀਬ ਪਰਿਵਾਰ ਨੇ, ਉਹਨਾਂ ਦੀ ਸਪੋਰਟ ਕਰਨਾ, ਵਿਡੋ ਫੈਮਿਲੀ ਦੀ ਸਪੋਰਟ ਕਰਨਾ, ਆਪਣੀ ਗਊ ਮਾਤਾ ਜਿਹੜੀ ਹੈਗੇ ਰੋਡ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਲ ਜੋ ਵੀ ਹੋ ਰਿਹਾ ਉਹਨਾਂ ਨੂੰ ਠੀਕ ਕਰਨਾ, ਗਊਸ਼ਾਲਾ ਬਣਾਉਣੀ ਹੈ, ਇਹ ਸਾਰੇ ਕੰਮ ਸੰਗਠਨ ਦੇ ਹੀ ਨੇ।
ਸੰਗਠਨ ਵੱਲੋਂ ਜਿਹੜਾ ਵਾ ਲੋਕ ਸੇਵਾ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ।
ਕਈ ਸੰਗਠਨ ਐਸੇ ਆ, ਗੁੱਸਾ ਨਾ ਕਰਿਓ, ਉਹ ਇੱਕ ਬਿਜ਼ਨਸ ਬਣਾਇਆ ਵਾ ਕਿ ਆਪਣਾ ਸੰਗਠਨ ਜਿਹੜਾ ਲੋਕ ਸੇਵਾ ਵਾਲੇ ਪਾਸੇ ਧਿਆਨ ਦੇਗਾ, ਲੋਕਾਂ ਦੀ ਸੇਵਾ ਕਰੇਗਾ।
ਜੀ ਬਿਲਕੁਲ ਕਰੇਗਾ ਜੀ। ਜਿਹੜੇ ਵੀ ਗਰੀਬ ਫੈਮਲੀਜ਼ ਹੈ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਹੈ, ਗੈਸ ਯੋਜਨਾ ਹੈ, ਸੈਂਟਰ ਦੀ ਇੱਕ ਹਜ਼ਾਰ ਤੋਂ ਉੱਪਰ ਦੀ ਸਕੀਮਾਂ ਨੇ ਜਿਹੜੀ ਅਸੀਂ ਪ੍ਰੋਵਾਈਡ ਕਰਵਾਵਾਂਗੇ, ਕੈਂਪ ਲਗਾਵਾਂਗੇ। ਸੋਸ਼ਲ ਵੈਲਫੇਅਰ ਸੁਸਾਇਟੀ ਹੈੱਡ ਹੈ, ਉਹਨਾਂ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ, ਉਹਨਾਂ ਤੋਂ ਸਾਨੂੰ ਸਾਰੀ ਸਪੋਰਟ ਮਿਲਦੀ ਹੈ।
ਕਈ ਜਿਹੜੀਆਂ ਲੋਕਾਂ ਦੀਆਂ ਲੋਕ ਸਕੀਮਾਂ ਵਾ ਜਿਹੜੀਆਂ ਸੈਂਟਰ ਵੱਲੋਂ, ਲੋਕ ਉਹਨਾਂ ਤੋਂ ਵਾਂਝੇ ਆ।
ਬਿਲਕੁਲ।
ਤੁਹਾਡੀ ਜਿਹੜੇ ਸੰਗਠਨ ਵੱਲੋਂ ਉਹਨਾਂ ਤੱਕ, ਘਰ ਘਰ ਤੱਕ ਉਹ ਜਿਹੜੀਆਂ ਸਕੀਮਾਂ ਪਹੁੰਚਾਈਆਂ ਜਾਣਗੀਆਂ?
ਬਿਲਕੁਲ ਪਹੁੰਚਾਈਆਂ ਜਾਣਗੀਆਂ। ਸਾਡੀ ਤਰਫ ਤੋਂ ਉਹਨਾਂ ਦੇ ਕੈਂਪ ਲਗਾਏ ਜਾਣਗੇ। ਜਿਹੜੀ ਸਕੀਮ ਸੈਂਟਰ ਦੀ ਆ ਰਹੀ ਹੈ, ਉਹ ਸਾਰੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਣਗੀਆਂ।
ਸੰਨੀ ਜੀ ਅੱਜ ਆਏ ਨੇ, ਜਿਹੜੇ ਪ੍ਰਧਾਨ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਜੀ ਆਇਆਂ ਦੇ ਤੌਰ ਤੇ?
ਜੀ। ਸਾਡੇ ਨੈਸ਼ਨਲ ਪ੍ਰੈਜ਼ੀਡੈਂਟ, ਰਾਸ਼ਟਰੀ ਅਧਿਅਕਸ਼ ਨੇ ਅੱਜ ਆਏ ਨੇ, ਉਹ ਬਹੁਤ ਅੱਛਾ ਲੱਗ ਰਿਹਾ। ਉਹਨਾਂ ਦੇ ਹੱਥੋਂ ਅੱਜ ਅਸੀਂ ਅੰਮ੍ਰਿਤਸਰ ਆਫਿਸ ਦੀ ਓਪਨਿੰਗ ਕਰ ਰਹੇ ਹਾਂ। ਅਸੀਂ ਚਾਹਾਂਗੇ ਸਾਡਾ ਆਫਿਸ ਵਿੱਚ ਆ ਕੇ ਸਾਰੇ ਜਿਹੜੇ ਵੀ ਆਪਣੇ ਅੰਮ੍ਰਿਤਸਰ ਵਾਸੀ ਹੈਗੇ ਮਿਲਣ, ਜੁੜਨ, ਤਾਂ ਕਿ ਮਿਲ ਕੇ ਜੋ ਵੀ ਅਸੀਂ ਸਰਵਿਸਿਸ ਆ ਰਹੀਆਂ ਨੇ, ਜੋ ਵੀ ਸਾਨੂੰ ਪ੍ਰੋਬਲਮਸ ਆ ਰਹੀਆਂ, ਦੂਰ ਕਰੀਏ।
ਮਹਿਲਾਵਾਂ ਵੀ ਕਾਫੀ ਸੰਗਠਨ ਦੇ ਵਿੱਚ ਜਿਹੜਾ ਉਹ ਭਾਗ ਲੈ ਰਹੇ ਆ।
ਬਿਲਕੁਲ, ਫੀਮੇਲਸ ਜਿਹੜੀ ਹੈਗੇ ਨੇ ਪੰਜਾਬ ਦੀਆਂ, ਅੰਮ੍ਰਿਤਸਰ ਦੀਆਂ, ਕਾਫੀ ਹੱਦ ਤੱਕ ਸਾਡੇ ਨਾਲ ਜੁੜ ਰਹੇ ਨੇ। ਕਾਫੀ ਨਿਊ ਮੈਂਬਰ ਆਏ ਨੇ ਜੁੜਨ ਵਾਸਤੇ, ਮੇਲ ਪਰਸਨ ਨੇ ਜੁੜਨ ਵਾਸਤੇ ਆਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਜੁੜ ਕੇ ਮਿਲ ਕੇ ਚੱਲੀਏ ਉਹਨਾਂ ਨਾਲ।
ਲਲਿਤ ਜੀ, ਜੇ ਕਿਸੇ ਨੇ ਤੁਹਾਡੇ ਤੱਕ ਸੰਪਰਕ ਕਰਨਾ ਹੋਵੇ, ਅਸੀਂ ਚਾਹਾਂਗੇ ਆਪਣਾ ਪਤਾ ਜਾਂ ਫੋਨ ਨੰਬਰ ਜ਼ਰੂਰ ਤੁਸੀਂ।
ਬਿਲਕੁਲ, ਸਾਨੂੰ ਮਿਲਣਾ ਹੈਗਾ, ਸਾਡਾ ਆਫਿਸ ਹੈਗਾ ਬਟਾਲਾ ਰੋਡ, ਸੱਤ ਨੰਬਰ ਗਲੀ। ਕਿਸੇ ਨੇ ਵੀ ਸਾਡੇ ਨਾਲ ਜੁੜਨਾ ਹੈਗਾ, ਸਾਨੂੰ ਆ ਕੇ ਮਿਲਣ। ਅੰਮ੍ਰਿਤਸਰ ਆਫਿਸ ਦੇ ਵਿੱਚ ਪਹਿਲੀ ਬ੍ਰਾਂਚ ਆਪਣੀ ਹੈ। ਇਹ ਆਪਣਾ ਜ਼ਿਲ੍ਹਾ ਆਫਿਸ ਗਿਣਤੀ 'ਚ ਆਉਂਦਾ ਹੈਗਾ। ਅਗਰ ਕਿਸੇ ਨੇ ਕੋਈ ਕੰਟੈਕਟ ਕਰਨਾ ਹੈ, WhatsApp ਕਰਨਾ ਹੈ, ਮੇਰਾ ਨੰਬਰ ਹੈ nine six eight two one seven six seven double five। ਕੋਈ ਵੀ ਪਰਸਨ ਮਿਲਣਾ ਚਾਹੁੰਦਾ ਹੈ, ਮੈਂਬਰ ਬਣਨਾ ਚਾਹੁੰਦਾ ਹੈ ਤੇ ਆ ਸਕਦਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੀਬੀ ਰਸ਼ਪਾਲ ਕੌਰ, ਚੇਅਰਮੈਨ।
ਔਰ ਮੈਂ ਆਸ਼ੀਰਵਾਦ ਵੀ ਲੈਣਾ ਵੱਡੇ ਨਾਲ।
ਪ੍ਰਧਾਨ।
ਤਾਈਏ ਵਗੈਰਾ ਲੱਗਦਾ।
ਅਮਰੀਕ ਕੌਰ ਜੀ।
ਇਹ ਆਪਣਾ ਛੋਟਾ ਭਰਾ ਜੇ ਭਾਜੀ। ਆਓ ਬੇਟਾ, ਅੱਗੇ ਆਓ।
ਕੁਰਸੀ ਕੁਰਸੀ ਦੋ ਭਾਈ, ਕੁਰਸੀ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਜਿਹੜਾ ਹੈ, ਸਨੀ ਪ੍ਰਧਾਨ ਜੀ ਔਰ ਇਹਨਾਂ ਦੇ ਸਾਰੀ ਟੀਮ ਵੱਲੋਂ ਬਣਾਇਆ ਗਿਆ ਅੰਮ੍ਰਿਤਸਰ ਤੋਂ, ਜੋ ਕਿ ਲੋਕ ਸੇਵਾ ਔਰ ਸਮਾਜ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਣਗੇ ਔਰ ਜਿੱਥੇ ਆਪਣੇ ਧਰਮ ਦਾ ਵੀ ਪ੍ਰਚਾਰ ਕਰਨਗੇ, ਉਹਦੇ ਨਾਲ ਦੀ ਨਾਲ ਸਭ ਤੋਂ ਵੱਡੀ ਚੀਜ਼ ਹੈ ਕਿ ਜਿਹੜਾ ਸਾਡਾ ਸਾਂਝੀਵਾਲਤਾ ਦਾ ਪ੍ਰਤੀਕ ਇਹ ਨਗਰ ਹੈ, ਗੁਰੂ ਨਗਰੀ ਹੈ, ਉਹਦੀ ਸੇਵਾ ਦੇ ਵਿੱਚ ਔਰ ਉੱਥੇ ਕੁਝ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਦਾ ਵਿਰੁੱਧ ਵੀ ਇਹ ਲੋਕ ਆਪਣੇ ਲੋਕਾਂ ਨੂੰ ਲਾਮਬੰਦ ਕਰਨਗੇ ਤਾਂ ਕਿ ਲੋਕ ਜਾਗਰਤ ਹੋ ਕੇ ਸਮਾਜ ਦੇ ਵਿੱਚ ਵੱਧ ਤੋਂ ਵੱਧ ਕੰਮ ਕਰ ਸਕਣ। ਜਦੋਂ ਇਹ ਹੁਣ ਸਾਡੇ ਵਾਤਾਵਰਨ ਬਹੁਤ ਖਰਾਬ ਹੈ ਔਰ ਉਹਦੇ ਵਾਸਤੇ ਇਹਨਾਂ ਨੂੰ ਅਸੀਂ ਪ੍ਰੇਰਿਤ ਵੀ ਕੀਤਾ ਹੈ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਹੈ ਉਹ ਅੰਮ੍ਰਿਤਸਰ ਦੇ ਵਿੱਚ ਲਾਏ ਜਾਣ ਔਰ ਵੱਧ ਤੋਂ ਵੱਧ ਜਿਹੜੇ ਦਰਖਤ ਹੈ ਉਹ ਅੰਮ੍ਰਿਤਸਰ ਦੇ ਵਿੱਚ ਇਹ ਆਪੋ ਆਪਣੇ ਸੰਗਠਨ ਦੇ ਰਾਹੀਂ, ਇਹਦੇ ਪ੍ਰਚਾਰ ਦੇ ਰਾਹੀਂ, ਤਾਂ ਕਿ ਲਵਾਉਣ ਵੀ ਔਰ ਲੋਕਾਂ ਨੂੰ ਚੇਤਨ ਵੀ ਫੈਲਾਉਣ, ਲੋਕਾਂ ਦੇ ਵਿੱਚ ਚੇਤਨਾ ਵੀ ਫੈਲਾਉਣ।
ਬਤੌਰ ਐਮਪੀ ਹੋਣ ਦੇ ਨਾਤੇ ਮੌਜੂਦਾ ਸਰ, ਸੰਗਠਨ ਵੱਲੋਂ ਸੰਗਠਨ ਦੇ ਜਿਹੜੇ ਕਾਰਜ ਜਿੰਨੇ ਵੀ ਹੋਣਗੇ, ਤੁਹਾਡੇ ਵੱਲੋਂ ਸਪੋਰਟ ਕੀਤੀ ਜਾਏਗੀ?
ਸਪੋਰਟ ਇਹ ਹੁੰਦੀ ਹੈ ਜੀ, ਅਸੀਂ ਲੋਕ ਤੇ ਕੀ ਕਹਿੰਦੇ ਸੈਕੂਲਰ ਲੋਕ ਹੈ, ਅਸੀਂ ਤੇ ਹਰ ਧਰਮ ਦੇ ਨਾਲ, ਹਰ ਜਾਤ ਜਿਹੜੇ ਵੀ ਲੋਕ ਨੇ, ਅਸੀਂ ਨਾਲ ਉਹਨਾਂ ਦੇ ਜੁੜੇ ਹਾਂ ਔਰ ਜੋ ਵੀ ਉਹ ਸਮਾਜ ਕਲਿਆਣ ਦੇ ਪ੍ਰੋਗਰਾਮ ਕਰਨਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ।
ਜਿਹੜੇ ਸਮਾਜ ਸੇਵੀ ਦੇ ਕੰਮ ਐਸੇ ਸੰਗਠਨ ਜਦੋਂ ਉਹਨਾਂ ਦੀ ਆਰੰਭਤਾ ਹੁੰਦੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦੇ ਸੰਗਠਨ ਜਾਰੀ ਹੋਣੇ ਚਾਹੀਦੇ ਆ?
ਮੈਂ ਦੱਸਦੀ ਤਾਂ ਹੈਗੀ ਤੁਹਾਨੂੰ ਕਿ ਹਰਿਆਲੀ ਲਾਉਣ ਦੀ ਬਹੁਤ ਵੱਡੀ ਲੋੜ ਹੈ, ਡਰੱਗ ਦੇ ਬਹੁਤ ਵਿਰੁੱਧ ਸਾਨੂੰ ਬਹੁਤ ਵੱਡੀ ਮੁਹਿੰਮ ਚਲਾਉਣ ਦੀ ਲੋੜ ਹੈ, ਬੱਚਿਆਂ ਦੇ ਵਿੱਚ ਚੇਤਨਾ ਫੈਲਾਉਣ ਦੀ ਲੋੜ ਹੈ, ਨੌਜਵਾਨਾਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਉਣ ਦੀ ਲੋੜ ਹੈ ਲੋਕਾਂ ਨੂੰ, ਤਾਂ ਕਿ ਗਰੀਬ ਨੂੰ ਜਿਹਦਾ ਫਾਇਦਾ ਮਿਲ ਸਕੇ। ਸੋ ਇਹ ਜਿਹੀਆਂ ਜਿਹੜੀਆਂ ਜਿਹੜੀਆਂ ਕਿ ਸਾਡੇ ਧਰਮ ਵੀ ਸਾਨੂੰ ਕਹਿੰਦੇ ਨੇ, ਪਿਆਰ ਮੁਹੱਬਤ ਦੇ ਨਾਲ ਰਹਿਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਲੋਕ ਸੇਵਾ ਕਰਨਾ, ਇਹ ਤਾਂ ਆਲਰੇਡੀ ਸਾਡੇ ਜਿਹੜਾ ਸੰਦੇਸ਼ ਹੀ ਸਾਡਾ ਇਹ ਹੈ।
ਸੰਗਠਨ ਦੀ ਸ਼ੁਰੂਆਤ ਅੱਜ ਇੱਥੇ ਅੰਮ੍ਰਿਤਸਰ 'ਚ ਇਕਾਈ ਬਣੀ ਆ, ਤੁਹਾਡੇ ਵੱਲੋਂ ਸ਼ੁਭ ਕਾਮਨਾਵਾਂ।
ਮੇਰੇ ਵੱਲੋਂ ਸ਼ੁਭ ਕਾਮਨਾਵਾਂ ਨੇ, ਸਮਾਜ ਸੇਵਾ ਕਰਨ, ਦੇਸ਼ ਕੇ ਬਸ ਸੇਵਾ ਕਰਨ, ਕੌਮ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ, ਅੰਮ੍ਰਿਤਸਰ ਦੀ ਸੇਵਾ ਕਰਨ, ਸਾਡੀਆਂ ਸ਼ੁਭ ਕਾਮਨਾਵਾਂ ਨੇ।
ਐਮਪੀ ਜਿੱਤਣ ਦੀ ਖੁਸ਼ੀ ਦੇ ਵਿੱਚ ਕਈਆਂ ਲੋਕਾਂ ਤੱਕ ਹਲੇ ਤੁਹਾਡਾ ਰੂਬਰੂ ਨਹੀਂ ਹੋ ਪਾਏ, ਕਿਉਂਕਿ ਏਰੀਆ ਪੰਜ ਹਲਕੇ ਨੇ, ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਲੋਕਾਂ ਵਾਸਤੇ ਤੁਹਾਡੇ ਵੱਲੋਂ ਕੋਈ ਸ਼ੁਭ ਸੰਦੇਸ਼?
ਮੈਂ ਸਭਨਾਂ ਦਾ ਬਹੁਤ ਸ਼ੁਕਰੀਆ ਕਰਦਾ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੀਸਰੀ ਵਾਰ ਗੁਰੂ ਨਗਰੀ ਤੋਂ ਲੋਕਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟਾਇਆ ਔਰ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਮੈਂ ਹਮੇਸ਼ਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਆਸ ਉਮੀਦ ਨਾਲ ਤੁਸੀਂ ਮੈਨੂੰ ਬਣਾਇਆ, ਮੇਰੀ ਕੋਸ਼ਿਸ਼ ਹੋਏਗੀ ਇਸ ਅੰਮ੍ਰਿਤਸਰ ਨਗਰੀ ਦਾ ਜਿਹੜਾ ਸੰਦੇਸ਼ ਹੈ, ਸੈਕੂਲਰਿਜ਼ਮ ਦਾ ਸੰਦੇਸ਼ ਹੈ ਯਾਰ, ਉਹਨੂੰ ਨਾਲ ਲੈ ਕੇ ਚੱਲਾਂਗੇ ਔਰ ਅੰਮ੍ਰਿਤਸਰ ਦੇ ਹਰ ਕੰਮ ਨੂੰ ਜਿਹੜਾ ਤੁਹਾਡੇ ਮਨ ਦੇ ਅੰਦਰ ਹੈ ਉਹਨੂੰ ਹੱਲ ਕਰਾਵਾਂਗੇ ਵੀ ਔਰ ਤਰੱਕੀ ਦੇ ਵਿੱਚ ਵੀ ਵੱਡਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਨੂੰ ਵੀ ਵੋਟ ਪਾਈ ਹੋਵੇ, ਸਮਾਂ ਨਿਕਲ ਗਿਆ, ਤੁਹਾਡਾ ਆਪਣਾ ਫੈਸਲਾ ਸੀ, ਲੋਕਤੰਤਰ ਤਰੀਕਾ ਹੈ, ਮੈਂ ਬਣ ਗਿਆ, ਮੈਂ ਸਭਨਾਂ ਦਾ ਹਾਂ, ਜਿਹਨੂੰ ਵੀ ਕਿਸੇ ਨੂੰ ਕੰਮ ਦੀ ਲੋੜ ਹੈ ਹਰ ਕੋਈ ਬੰਦਾ ਮੇਰੇ ਤੱਕ ਆ ਸਕਦਾ, ਚਾਹੇ ਕਿਸੇ ਪਾਰਟੀ ਦਾ ਹੋਵੇ, ਕਿਸੇ ਵਰਗ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਮੈਂ ਸਭਨਾਂ ਦਾ ਮੈਂਬਰ ਪਾਰਲੀਮੈਂਟ ਹਾਂ।